Vancouver international auto show ਨੇ ਇਸ ਹਫ਼ਤੇ ਆਪਣੇ ਪ੍ਰੋਗਰਾਮ ਤੋਂ ਅਮਰੀਕੀ ਇਲੈਕਟ੍ਰਿਕ ਕਾਰ ਨਿਰਮਾਤਾ ਟੈਸਲਾ ਨੂੰ ਹਟਾ ਦਿੱਤਾ ਹੈ। ਆਟੋ ਸ਼ੋਅ ਅਨੁਸਾਰ ਉਹਨਾਂ ਦੀ ਮੁੱਖ ਚਿੰਤਾ ਹਾਜ਼ਰੀਨ ਅਤੇ ਪ੍ਰਦਰਸ਼ਕਾਂ ਦੀ ਸੁਰੱਖਿਆ ਸੀ ਔਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੇ 25% ਟੈਰਿਫ ਲਾਉਣ ਤੇ ਕੈਨੇਡਾ ਤੇ ਕਬਜ਼ਾ ਕਰਨ ਦੀਆਂ ਟਿੱਪਣੀਆਂ ਦੇ ਸਮਿਆਂ ਦੇ ਵਿੱਚ ਟੈਸਲਾ ਦੇ ਮਾਲਿਕ ਐਲਨ ਮਸਕ ਦੀ ਟਰੰਪ ਦੇ ਨਾਲ ਨੇੜਤਾ ਕਾਰਨ ਟੈਸਲਾ ਨੂੰ ਹਾਲ ਹੀ ਦੇ ਵਿੱਚ ਕੈਨੇਡਾ ਦੇ ਵਿੱਚ ਕਈ ਵਿਰੋਧ ਪ੍ਰਦਰਸ਼ਨਾਂ ਦਾ ਸਾਹਮਣਾ ਕਰਨਾ ਪਿਆ। ਟੈਸਲਾ ਦੀਆਂ ਡੀਲਰਸ਼ਿਪ ਦੇ ਵਿਰੋਧ ਪ੍ਰਦਰਸ਼ਨ ਹੋਏ ਨੇ ਅਤੇ ਅਮਰੀਕਾ ਦੇ ਨਾਲ ਵਪਾਰਕ ਯੁੱਧ ਦੇ ਵਿਚਕਾਰ ਟੈਸਲਾ ਦੇ ਉਤਪਾਦਾਂ ਨੂੰ BC ਦੇ ਇਲੈਕਟ੍ਰਿਕ ਵਾਹਨ ਛੋਟੇ ਪ੍ਰੋਗਰਾਮਾਂ ਤੋਂ ਬਾਹਰ ਹੀ ਕੱਢਿਆ ਗਿਆ। ਸ਼ੋਅ ਦੇ ਕਾਰਜਕਾਰੀ ਨਿਰਦੇਸ਼ਕ ਦੇ ਇੱਕ ਬਿਆਨ ਦੇ ਮੁਤਾਬਕ ਸਾਲਾਨਾ ਵੈਨਕੂਵਰ ਇੰਟਰਨੈਸ਼ਨਲ ਆਟੋ ਸ਼ੋਅ ਤੋਂ ਟੈਸਲਾ ਨੂੰ ਬਾਹਰ ਕਰਨ ਤੋਂ ਪਹਿਲਾਂ ਕੰਪਨੀ ਨੂੰ ਸਵੈ ਇੱਛਾ ਦੇ ਨਾਲ ਪਿੱਛੇ ਹਟਣ ਦੇ ਕਈ ਮੌਕੇ ਦਿੱਤੇ ਗਏ ਸਨ। ਕਾਰਜਕਾਰੀ ਨਿਰਦੇਸ਼ਕ ਐਰਿਕ ਨਿਕੋਲ ਨੇ ਕਿਹਾ ਕਿ ਵੈਨਕੂਵਰ ਆਟੋ ਸ਼ੋਅ ਦੀ ਮੁੱਖ ਚਿੰਤਾ ਹਾਜ਼ਰੀਨ ਪ੍ਰਦਰਸ਼ਕਾਂ ਤੇ ਸਟਾਫ ਦੀ ਸੁਰੱਖਿਆ ਹੈ। ਇਹ ਫੈਸਲਾ ਯਕੀਨੀ ਬਣਾਏਗਾ ਕਿ ਹਾਜ਼ਰੀਨ ਇਸ ਸਮਾਗਮ ਦੀਆਂ ਕਈ ਸਕਾਰਾਤਮਕ ਚੀਜ਼ਾਂ ਦਾ ਆਨੰਦ ਮਾਣਨ ਤੇ ਕੇਂਦਰਿਤ ਰਹਿਣ। ਨਿਕੋਲ ਨੇ ਦੱਸਿਆ ਕਿ ਜਿਹੜੇ ਵਿਆਪਕ ਸੁਰੱਖਿਆ ਕਾਰਨਾਂ ਕਰਕੇ ਟੈਸਲਾ ਨੂੰ ਹਟਾਉਣ ਦਾ ਫੈਸਲਾ ਲਿਆ ਹੈ, ਉਹਨਾਂ ਦੇ ਵਿੱਚ ਪ੍ਰਦਰਸ਼ਨਾਂ ਤੇ ਤੋੜ ਭੰਨ ਦੀਆਂ ਸੰਭਾਵਨਾਵਾਂ ਵੀ ਸ਼ਾਮਿਲ ਹੈ। ਇਹ ਆਟੋ ਸ਼ੋਅ ਹਰ ਸਾਲ ਵੈਨਕੂਵਰ ਕਨਵੈਨਸ਼ਨ ਸੈਂਟਰ ਵਿਖੇ ਆਯੋਜਿਤ ਕੀਤਾ ਜਾਂਦਾ ਹੈ ਤੇ ਇਸ ਦੀ ਵੈਬਸਾਈਟ ਅਨੁਸਾਰ ਇਹ 1 ਲੱਖ ਤੋਂ ਵੱਧ ਹਾਜ਼ਰੀਨ ਨੂੰ ਆਕਰਸ਼ਿਤ ਕਰਦਾ ਹੈ। ਇਹ New Car Dealers Association of BC ਦੁਆਰਾ ਚਲਾਇਆ ਜਾਂਦਾ ਹੈ। ਇਹ ਸ਼ੋਅ ਬੁੱਧਵਾਰ ਨੂੰ ਸ਼ੁਰੂ ਹੋ ਕੇ ਐਤਵਾਰ ਨੂੰ ਖਤਮ ਹੋਵੇਗਾ। ਨਿਕੋਲ ਨੇ ਕਿਹਾ ਹੈ ਕਿ ਰਾਜਨੀਤਿਕ ਹੰਗਾਮਿਆਂ ਦਾ ਟੈਸਲਾ ਨੂੰ ਹਟਾਉਣ ਦੇ ਫੈਸਲੇ ਤੇ ਕੋਈ ਅਸਰ ਨਹੀਂ ਪਿਆ। ਉਹਨਾਂ ਕਿਹਾ ਕਿ ਐਕਸਪੋ ਦੇ ਲਈ ਇਹ ਫੈਸਲਾ ਨਿਰਾਸ਼ਾ ਭਰਿਆ ਸੀ, ਕਿਉਂਕਿ ਇਹ ਉਪਲਬਧ ਵਾਹਨਾਂ ਦੀ ਸਭ ਤੋਂ ਵੱਡੀ ਰੇਂਜ ਨੂੰ ਪ੍ਰਦਰਸ਼ਿਤ ਕਰਨਾ ਚਾਹੁੰਦਾ ਸੀ। ਟੈਸਲਾ ਦਾ CEO ਐਲਨ ਮਸਕ ਸਰਕਾਰੀ ਕੁਸ਼ਲਤਾ ਵਿਭਾਗ ਦੇ ਮੁਖੀ ਵਜੋਂ ਟਰੰਪ ਦਾ ਕਰੀਬੀ ਜਿਹੜੇ ਨੇ ਉਹ ਵਿਸਥਾਰ ਪਾਤਰ ਵੀ ਨੇ, ਜਿਸ ਨੇ ਅਮਰੀਕਾ ਦੀ ਸਿਵਲ ਸੇਵਾ ਦੇ ਵਿੱਚ ਭਾਰੀ ਕਟੌਤੀਆਂ ਲਾਗੂ ਕੀਤੀਆਂ ਨੇ। ਸਟੈਟਿਸਟਿਕਸ ਕੈਨੇਡਾ ਅਨੁਸਾਰ 1 ਜਨਵਰੀ ਤੱਕ ਮੁਲਕ ਦੀ ਆਬਾਦੀ ਜਿਹੜੀ ਆ ਉਹ ਵੱਧ ਕੇ 41,528,680 ਜਿਹੜੀ ਆ ਉਹ ਦਰਜ ਕੀਤੀ ਗਈ ਹੈ। ਹਾਲਾਂਕਿ 2023 ਦੀ ਤੀਜੀ ਤਿਮਾਹੀ ਦੇ ਵਿੱਚ ਸਿਖਰ ਤੇ ਪਹੁੰਚਣ ਤੋਂ ਬਾਅਦ ਆਬਾਦੀ ਵਾਧੇ ਦੀ ਗਤੀ ਜਿਹੜੀ ਹੈ ਉਹ ਹੌਲੀ ਹੁੰਦੀ ਰਹੀ। 1 ਅਕਤੂਬਰ 2024 ਤੋਂ ਬਾਅਦ 1 ਜਨਵਰੀ 2025 ਤੱਕ ਆਬਾਦੀ ਵਿੱਚ 63,382 ਲੋਕਾਂ ਦਾ ਵਾਧਾ ਹੋਇਆ, ਜੋ ਕਿ 0.2% ਦੀ ਤਿਮਾਹੀ ਵਿਕਾਸ ਦਰ ਬਣਦੀ ਹੈ। ਏਜੰਸੀ ਦਾ ਕਹਿਣਾ ਹੈ ਕਿ 2020 ਦੀ ਚੌਥੀ ਤਿਮਾਹੀ, ਜਦੋਂ ਮਹਾਮਾਰੀ ਦੇ ਨਾਲ ਸੰਬੰਧਿਤ ਸਰਹੱਦੀ ਪਾਬੰਦੀਆਂ ਲਾਗੂ ਸਨ, ਤੋਂ ਬਾਅਦ ਇਹ ਸਭ ਤੋਂ ਹੌਲੀ ਵਿਕਾਸ ਦਰ ਰਹੀ। ਸਟੈਟਿਸਟਿਕਸ ਕੈਨੇਡਾ ਅਨੁਸਾਰ 2021 ਦੀ ਚੌਥੀ ਤਿਮਾਹੀ ਤੋਂ ਬਾਅਦ ਨਾਨ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਦੇ ਵਿੱਚ ਪਹਿਲੀ ਤਿਮਾਹੀ ਗਿਰਾਵਟ ਦਰਜ ਹੋਈ ਹੈ। ਏਜੰਸੀ ਦਾ ਕਹਿਣਾ ਹੈ ਕਿ 1 ਜਨਵਰੀ ਨੂੰ ਦੇਸ਼ ਦੇ ਵਿੱਚ 1 ਅਕਤੂਬਰ 2024 ਦੇ ਮੁਕਾਬਲੇ 28,341 ਘੱਟ ਨਾਨ ਪਰਮਾਨੈਂਟ ਰੈਜ਼ੀਡੈਂਟਸ ਦਰਜ ਹੋਏ ਨੇ। 2024 ਦੇ ਵਿੱਚ ਕੈਨੇਡਾ ਦੀ ਆਬਾਦੀ ਦੇ ਵਿੱਚ 7,44,324 ਲੋਕਾਂ ਨੇ ਯਾਨੀ 1.8% ਦਾ ਵਾਧਾ ਹੋਇਆ ਹੈ।